ਮਸਲਾ ਜੀ ਇਹ ਆ ਵੀ ਇਹਨਾਂ ਦਾ ਵੱਟ ਤੋਂ ਮਾੜਾ ਮੋੜ ਝਗੜਾ ਸੀ ਕੋਈ, ਤੇ ਜਿਹੜੇ ਬੰਦੇ ਗਏ ਸੀ ਉਹਨਾਂ ਤੋਂ ਮਾਰਾ ਆਵਾਜ਼ ਮਾਰੀ ਆ, ਇਹ ਉੱਤਰ ਕੇ ਗਿਆ ਜਲਾ, ਉਹਨੇ ਕ- ਕਰਚ ਮਾਰਤੀ ਆ।
ਹਾਂਜੀ।
ਤੇ ਮੁੰਡੇ ਨੇ।
ਕਿਹਨੇ ਕਿਰਚ ਕਿਹਨੇ ਮਾਰੀ ਆ? ਕੀ ਨਾਂ ਉਹਦਾ ਨਾਂ?
ਬੱਗਾ ਸਿੰਘ ਨਾਂ ਉਹਦਾ।
ਤੇ ਜਿਹਦੇ ਵੱਜੀ ਕਿਰਚ, ਜਿਹਦਾ ਕਤਲ ਹੋਇਆ, ਉਹਦਾ ਨਾਂ ਕੀ ਆ?
ਉਹਦਾ ਨਾਂ ਗੁਰਪ੍ਰੀਤ ਸਿੰਘ ਹੈ, ਮੇਰਾ ਭਣੇਵਾਂ ਹੀ ਲੱਗਦਾ ਹੈ।
ਕਿੰਨੀ ਕੁ ਉਮਰ ਸੀ ਉਹਦਾ?
ਇਹਦੀ ਉਮਰ ਹੈਗੀ ਹੈ ਬੱਤੀ ਕੁ ਸਾਲ।
ਕੀ ਨਾਂ ਕੀ ਉਹਦਾ?
ਤੇ ਸਾਡੇ ਦੋ ਦਸੰਬਰਾ ਵੀ ਅਸੀਂ ਗੁਰਪ੍ਰੀਤ ਸਿੰਘ।
ਅੱਛਾ ਜੀ।
ਤੇ ਅਸੀਂ ਇਹ ਆਣੇ ਆ ਵੀ ਸਾਡੀ ਜਿਹੜੀ ਕੋਈ ਕਾਰਵਾਈ ਹੈ ਇਹ ਤੋਂ ਜਲਦੀ ਤੋਂ ਜਲਦੀ ਹੋਵੇ। ਅਸੀਂ ਉਹਨਾਂ ਚਿਰ ਸਰਕਾਰ ਨਹੀਂ ਕਰਨਾ ਜਿੰਨਾ ਚਿਰ ਇਹਦੀ ਕਾਰਵਾਈ ਨਾ ਹੋਵੇ।
ਝਗੜਾ ਹੋਇਆ ਹੈਗਾ ਤੁਹਾਡੇ?
ਝਗੜਾ ਵੱਟ ਤੋਂ ਹੀ। ਜਿਹੜੇ ਬੰਦੇ ਨਾਲ ਆਏ ਉਹਨਾਂ ਵੀ ਦੂਜਾ ਮਾਰਾ ਨਹੀਂ ਛਡਾਇਆ, ਗਾਂਹ ਹੋ ਕੇ ਵੀ ਗਾਂਹ ਹੋ ਕੇ ਅਸੀਂ ਛਡਾ ਹੀ ਦਿੱਤੀ।
ਇਹ ਪੁਰਾਣਾ ਝਗੜਾ ਚੱਲਦਾ ਪਿਆ ਕੋਈ?
ਪੁਰਾਣਾ ਕੋਈ ਨਹੀਂ, ਐਡਾ ਨਵਾਂ ਹੀ ਹੈ, ਇਹ ਅੱਜ ਹੀ ਸ਼ੁਰੂ ਹੋਇਆ। ਇਹ ਆਪਦੀ ਪਲੀ 'ਚ ਵੱਟ ਪਾ ਰਿਹਾ ਹੈ ਤੇ ਵੱਟ ਤੋਂ ਆਵਾਜ਼ ਮਾਰੀ ਤੇ ਗਿਆ ਚਲਾ, ਉਹਨਾਂ ਖਿੱਚ ਕੇ ਤੇ ਦੂਜਾ ਮਾਰਾ ਕਰਚ ਕੱਢ ਕੇ ਮਾਰਤੀ। ਪਿਓ ਨੇ ਲਲਕਾਰਾ ਮਾਰ ਲਿਆ, ਫੜ ਲਓ।
ਕਿੰਨੇ ਕੁ ਜਣੇ ਸੀ?
ਇਹ ਕੋਈ ਰਿਸ਼ਤੇਦਾਰੀ ਵੀ ਕੋਈ ਹੈਗੀ ਇਹਦੇ ਨਾਲ ਜਿਨ੍ਹਾਂ ਨੇ ਕਤਲ ਕੀਤਾ?
ਉਹ ਇਹ ਜਿਹੜਾ ਮੁੰਡਾ, ਇਹਦੇ ਨਾਲ ਸਾਡੀ ਰਿਸ਼ਤੇਦਾਰੀ, ਸਾਡਾ ਭਣੇਵਾਂ ਹੀ ਲੱਗਦਾ।
ਜਿਨ੍ਹਾਂ ਨੇ ਕਤਲ ਕੀਤਾ?
ਨਾ ਨਾ, ਸਾਡੀ ਮੇਰੀ
ਅੱਛਾ ਅੱਛਾ।
ਕਿੰਨੇ ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਕਤਲ ਕੀਤਾ?
ਇਹ ਜਿਹੜਾ ਮੁੰਡਾ। ਉਹ ਹੁਣ ਅਸੀਂ ਤਾਂ ਮੌਕੇ ਤੇ ਉਸ ਤੇ ਕੋਲ ਨਹੀਂ ਹੈਗੇ, ਤੇ ਉਸ ਵੇਲੇ ਵਿਚਾਰੇ ਦੀ ਜਾਨ ਨਿਕਲ ਗਈ। ਅਸੀਂ ਚੁੱਕ ਕੇ ਪੱਟੀ ਲੈ ਕੇ ਆਏ, ਉਹ ਹੈਗਾ ਹੀ ਨਹੀਂ। ਅਸੀਂ ਤਾਂ ਆਪਦੇ ਭੱਜ ਉੱਤੇ ਲੈ ਗਏ ਵੀ ਬਚਾ ਲਾਂਗੇ, ਨਹੀਂ ਬਚੇ।
ਕੀ ਮੰਗ ਕਰਦੇ? ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਇਹੋ ਕਰਦੇ ਵੀ ਸਾਡੀ ਕਾਰਵਾਈ ਪਵੇ ਜਲਦੀ ਤੋਂ ਜਲਦੀ।
ਠੀਕ ਹੈ।